ਜਿਹੜੀ 21, 22, 23, 24 ਫਰਵਰੀ ਨੂੰ ਅਸੀਂ ਇੱਥੇ ਲਗਾਉਣ ਜਾ ਰਹੇ ਹਾਂ, 650 ਦੇ ਕਰੀਬ ਇਹਦੇ 'ਚ ਕੰਪਨੀਆਂ ਆਉਣਗੀਆਂ ਔਰ 1500 ਦੇ ਕਰੀਬ ਪ੍ਰੋਡਕਟ ਇੱਥੇ ਡਿਸਪਲੇ ਕੀਤੇ ਜਾਣਗੇ।
ਬਿਲਕੁਲ, ਸਟਾਰਟਅਪਸ ਦਾ ਅਸੀਂ ਖਾਸ ਖਿਆਲ ਰੱਖਦੇ ਹਾਂ, ਉਹਨਾਂ ਨੂੰ ਅਸੀਂ ਬਹੁਤ ਪ੍ਰਮੋਟ ਕਰ ਰਹੇ ਹਾਂ, ਅੰਦਰ ਸਟਾਲ ਦਿੱਤੇ ਹੋਏ ਨੇ। ਔਰ ਜਿਹੜੇ ਇੰਜੀਨੀਅਰਿੰਗ ਦੇ ਸਟੂਡੈਂਟਸ ਨੇ, ਜਿਹੜੇ ਲਾਸਟ ਈਅਰ ਦੇ ਸਟੂਡੈਂਟ ਨੇ, ਜਿਨ੍ਹਾਂ ਨੇ ਹੁਣ ਇੰਜੀਨੀਅਰ ਬਣ ਕੇ ਅੱਗੇ ਕੰਮ ਕਰਨਾ ਹੈ, ਤਾਂ ਉਹਨਾਂ ਨੂੰ ਅਸੀਂ ਬਿਲਕੁਲ ਇਨਵਾਈਟ ਕਰਦੇ ਹਾਂ ਕਿ ਉਹ ਆ ਕੇ ਉਹ ਮਸ਼ੀਨਾਂ ਦੇਖਣ ਜਿਨ੍ਹਾਂ ਤੇ ਉਹਨਾਂ ਨੇ ਕੰਮ ਕਰਨਾ, ਜਿਸ ਟੈਕਨੋਲੋਜੀ ਨਾਲ ਉਹਨਾਂ ਨੇ ਵਿਚਰਨਾ।
ਵੀ ਇੰਡੀਆ ਦੀ second largest machine tool industry ਦੀ ਐਗਜ਼ੀਬਿਸ਼ਨ ਹੈ ਔਰ ਇੱਥੇ ਤੁਸੀਂ ਇਹ ਮੰਨ ਕੇ ਚੱਲੋ ਵੀ ਜਿਹੜੇ 650 ਪਾਰਟਿਸਪੈਂਟਸ ਨੇ, ਜਿਨ੍ਹਾਂ ਨੇ ਆਪਣੀਆਂ ਪ੍ਰੋਡਕਟਸ ਡਿਸਪਲੇ ਕਰਨੀਆਂ ਨੇ, ਸਮਵਟ ਅਰਾਊਂਡ 10,000 ਤੋਂ ਲੈ ਕੇ 15,000 ਪ੍ਰੋਡਕਟਸ ਨਵੀਆਂ ਆਉਣਗੀਆਂ ਤੇ ਡੈਫੀਨਿਟਲੀ ਇਹ ਬਹੁਤ ਕੁਝ ਨਵਾਂ ਦੇਖਣ ਨੂੰ ਮਿਲੂਗਾ ਜੀ।
ਇਹ ਮਸ਼ੀਨ ਟੂਲ ਐਸੋਸੀਏਸ਼ਨ ਆ ਲੁਧਿਆਣੇ ਦੀ, ਉਹਦਾ ਇੱਕ ਸਟਾਲ ਲੱਗਿਆ ਹੋਇਆ। ਉਹਦੇ 'ਚ ਆ ਕੇ ਕੋਈ ਰਿਕੁਆਇਰਮੈਂਟ ਆ ਜਿਹੜੀ ਇਸ ਤੋਂ ਇਲਾਵਾ ਵੀ, ਸ਼ੋਅ ਤੋਂ ਇਲਾਵਾ ਵੀ ਮਸ਼ੀਨ ਕਿਸੇ ਨੂੰ ਚਾਹੀਦੀ ਹੈ ਜਾਂ ਉਹਨੇ ਆਪਣੇ ਪ੍ਰੋਡਕਟ ਦੀ ਪ੍ਰੋਡਕਸ਼ਨ ਬਣਾਉਣੀ ਆ, ਉਹਦੀ ਅਸੀਂ ਪੂਰੀ ਮਦਦ ਕਰਾਂਗੇ। ਸਾਡੇ ਸਟਾਲ ਤੇ ਸਾਡੇ ਆ ਕੇ ਉਹ ਕੋਈ ਵੀ ਰਿਕੁਆਇਰਮੈਂਟ ਲਿਖਾ ਸਕਦਾ।
ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਤਿਆਰੀਆਂ ਆਲਮੋਸਟ ਕੰਪਲੀਟ ਹੋ ਹੀ ਚੁੱਕੀਆਂ ਨੇ। 21 ਤਰੀਕ ਫਰਾਈਡੇ ਨੂੰ ਇਨੌਗਰੇਸ਼ਨ ਹੈ, ਫਰਸਟ ਡੇ ਹੈ, 4 ਦਿਨ ਦੀ ਐਗਜ਼ੀਬਿਸ਼ਨ ਹੈ, 21, 22, 23, 24 ਫਰਵਰੀ। ਵੈਨਿਊ ਇਹਦਾ ਰਹੇਗਾ ਹਰ ਵਾਰ ਦੀ ਤਰ੍ਹਾਂ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ, GT road, Sahnewal. 650 plus ਐਗਜ਼ੀਬਿਟਰਸ ਆ ਰਹੇ ਨੇ, 13 ਕੰਟਰੀਜ਼ ਦੀ ਪਾਰਟਿਸਿਪੇਸ਼ਨ ਹੈ, 50,000 ਤੋਂ ਜ਼ਿਆਦਾ ਵਿਜ਼ਿਟਰਸ ਅਸੀਂ ਐਕਸਪੈਕਟ ਕਰ ਰਹੇ ਹਾਂ। ਉਹਦਾ ਅਸੀਂ ਇੰਤਜ਼ਾਮ ਉਸ ਹਿਸਾਬ ਨਾਲ ਕੀਤਾ ਹੋਇਆ। ਐਂਡ ਮਸ਼ੀਨ ਟੂਲ ਨਾਲ ਰਿਲੇਟਡ ਇੰਡੀਆ ਦੇ ਸਾਰੇ ਬੜੇ ਬ੍ਰਾਂਡਸ ਇੱਥੇ ਆ ਰਹੇ ਨੇ ਐਂਡ ਮੈਂ ਸਾਰਿਆਂ ਨੂੰ ਰਿਕੁਐਸਟ ਕਰੂੰਗਾ ਕਿ ਉਹ ਇੱਥੇ ਪਹੁੰਚਣ ਤੇ ਆ ਕੇ ਇਹਦਾ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਚੱਕਣ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਸਟਾਰ ਬੁਆਏ ਐਂਕਰ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ BEST LUDHIANA CITY। ਸੋ ਦੋਸਤੋ, ਇਸ ਵੇਲੇ ਹੈਗੇ ਅਸੀਂ ਲੁਧਿਆਣਾ ਸ਼ਹਿਰ ਦੇ ਸਾਹਨੇਵਾਲ, ਉਹ ਤੁਹਾਨੂੰ ਦੱਸਦਾ ਹੈ ਸਾਹਨੇਵਾਲ ਦੇ ਸਿੱਧਾ ਸਿੱਧਾ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਤੇ ਹੈਗੇ ਹਾਂ, ਜੋ ਕਿ GT road ਤੇ ਹੈਗਾ। ਤੁਹਾਨੂੰ ਦੱਸਦਾ ਕਿ ਮੈਕ ਆਟੋ, ਮੇਰੇ ਬੈਕ ਸਾਈਡ ਤੋਂ ਦੇਖ ਸਕਦੇ ਹੋ ਕਿ ਮੈਕ ਆਟੋ ਜਿਹੜਾ ਐਗਜ਼ੀਬਿਸ਼ਨ ਸ਼ੁਰੂਆਤ ਜਿਹੜੀ ਹੈ ਹੋਣ ਜਾ ਰਹੀ ਹੈ, ਜੋ ਕਿ ਤਕਰੀਬਨ ਤਕਰੀਬਨ ਤੁਸੀਂ ਕਹਿ ਸਕਦੇ ਹੋ ਕਿ 21, 22, 23, 24 ਤਰੀਕ ਤੱਕ ਇਹ ਚੱਲੇਗੀ, 4 ਦਿਨ। ਕੀ ਕੁਝ ਇਸ ਵਿੱਚ ਖਾਸ ਰਹੇਗਾ ਔਰ ਵੱਡੀ ਗੱਲ ਹੈ ਕਿ ਹਾਈਲਾਈਟਸ ਕੀ ਖਾਸ ਰਹਿਣਗੇ, ਆਓ ਤੁਹਾਨੂੰ ਦਿਖਾਉਂਦੇ ਹਾਂ ਇੱਕ ਖਾਸ ਰਿਪੋਰਟ।
ਜਿਹੜੀ 21, 22, 23, 24 ਫਰਵਰੀ ਨੂੰ ਅਸੀਂ ਇੱਥੇ ਲਗਾਉਣ ਜਾ ਰਹੇ ਹਾਂ, 650 ਦੇ ਕਰੀਬ ਇਹਦੇ 'ਚ ਕੰਪਨੀਆਂ ਆਉਣਗੀਆਂ ਔਰ 1500 ਦੇ ਕਰੀਬ ਪ੍ਰੋਡਕਟ ਇੱਥੇ ਡਿਸਪਲੇ ਕੀਤੇ ਜਾਣਗੇ।
ਸਰ, ਕਿੱਦਾਂ ਦੀ ਤਿਆਰੀਆਂ ਕੀਤੀਆਂ ਗਈਆਂ ਇਸ ਸਾਲ?
ਦੇਖੋ, ਇਹ ਤਿਆਰੀਆਂ ਕੀਤੀਆਂ, ਪੂਰੇ ਦੇਸ਼ ਤੋਂ ਲੋਕ ਇਹਨੂੰ ਵਿਜ਼ਿਟ ਕਰਨਗੇ ਔਰ ਮੈਨੂੰ ਪੂਰੀ ਉਮੀਦ ਹੈ ਵੀ ਇਹਦੇ ਨਾਲ ਇੰਡਸਟਰੀ ਨੂੰ ਬੜਾ ਬੈਨੀਫਿਟ ਹੋਏਗਾ।
ਤੇ ਅਗਰ ਗੱਲ ਕਰੀਏ ਇੰਡਸਟਰੀ ਦੇ ਮੁੱਦੇ, ਤੁਸੀਂ ਸਮੇਂ-ਸਮੇਂ ਤੇ ਚੱਕਦੇ ਵੀ ਰਹਿੰਦੇ ਹੋ, ਭਾਵੇਂ ਸਰਕਾਰ ਦੀ ਹੋਵੇ, ਭਾਵੇਂ ਇੱਧਰ ਲੋਕਲ ਲੈਵਲ ਤੇ ਹੋਵੇ, ਉਹ ਸਟਾਰਟਅਪਸ ਨੂੰ ਬਹੁਤ ਪ੍ਰਮੋਟ ਕਰਦੇ ਹੋ।
ਹਾਂਜੀ।
ਇਸ ਵਾਰੀ ਸਟਾਰਟਅਪਸ ਨੂੰ ਕਿੱਦਾਂ ਦੇ ਨਾਲ
ਇਹ ਦੇਖੋ, ਅਸੀਂ ਜਿਹੜਾ ਇੱਕ ਇੰਡਸਟਰੀ ਅਕੈਡਮੀਆ ਗੈਪ ਹੈ, ਉਹਨੂੰ ਬ੍ਰਿਜ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਜਿੱਦਾਂ ਕਿ ਐਸਬੀ ਸਿੰਘ ਜੀ ਨੇ ਦੱਸਿਆ ਸੀ, ਕਾਫੀ ਯੂਨੀਵਰਸਿਟੀਜ਼ ਦੇ ਜਿਹੜੇ ਸਟੂਡੈਂਟ ਹੈ, ਉਹਨਾਂ ਨੂੰ ਇਨਵਾਈਟ ਕੀਤਾ ਤਾਂ ਕਿ ਬੱਚਿਆਂ ਨੂੰ ਐਕਸਪੋਜ਼ਰ ਮਿਲ ਸਕੇ ਔਰ ਉਹਨਾਂ ਨੂੰ ਇਹ ਪਤਾ ਲੱਗ ਸਕੇ ਵੀ ਜੋ ਚੀਜ਼ ਅਸੀਂ ਪੜ੍ਹਦੇ ਹਾਂ, ਉਹਦਾ ਐਕਚੁਅਲ ਯੂਜ਼ ਕਿੱਥੇ ਹੋਣਾ।
ਬਿਲਕੁਲ, ਮੈਂ ਉਹੀ ਕਹਿ ਰਿਹਾ ਸੀਗਾ ਕਿ ਅਗਰ ਹਾਈਲਾਈਟਸ ਦੀ ਗੱਲ ਕਰੀਏ ਤਾਂ ਇਸ ਵਾਰੀ ਕਿਹੜੀ ਟੈਕਨੋਲੋਜੀ ਜਿਹੜੀ ਹਾਈਲਾਈਟਸ ਰਹੇਗੀ?
ਇਹ ਦੇਖੋ, ਹੁਣ AI ਦਾ ਜ਼ਮਾਨਾ ਹੈ, ਲੇਟੈਸਟ ਸੌਫਟਵੇਅਰ ਇਹਦੇ ਵਿੱਚ ਕਾਫੀ ਆ ਰਹੇ ਔਰ ਜਿਹੜੀਆਂ ਲੁਧਿਆਣੇ ਦੇ ਬਣੇ ਪ੍ਰੋਡਕਟ ਹੈ, ਉਹਦੇ ਵਿੱਚ ਕਾਫੀ ਸੁਧਾਰ ਹੋਇਆ ਪਿਛਲੇ 10 ਸਾਲਾਂ ਤੋਂ, ਤਾਂ ਉਹ ਵੀ ਸਾਨੂੰ ਦੇਖਣ ਨੂੰ ਮਿਲਣਗੇ ਵੀ ਲੁਧਿਆਣੇ ਦੇ ਵਿੱਚ ਕੀ ਕੀ ਬਣਦਾ।
ਸਰ, ਬਿਲਕੁਲ, ਤੁਸੀਂ AI ਦੀ ਗੱਲ ਕੀਤੀ, AI ਨੂੰ ਲੈ ਕੇ ਬਹੁਤ ਸਾਰੀ ਸੰਸਥਾਵਾਂ ਨੇ, ਭਾਵੇਂ ਲੁਧਿਆਣਾ ਮੈਨੇਜਮੈਂਟ ਐਸੋਸੀਏਸ਼ਨ ਹੈ, ਹਰ ਵੱਡੀ ਕੰਪਨੀ ਹੈ ਜਾਂ ਇੰਡਸਟਰੀ ਵੀ AI ਨੂੰ ਪ੍ਰਮੋਟ ਕਰ ਰਹੀ ਹੈ, ਕਲਾਸਿਸ ਲੱਗ ਰਹੀਆਂ। ਕਿੱਦਾਂ ਦੇਖਦੇ ਹੋ ਆਉਣ ਵਾਲਾ ਭਵਿੱਖ ਜਿਹੜਾ AI ਨੂੰ ਲੈ ਕੇ?
ਦੇਖੋ, ਜੇ ਛੋਟੀ ਇੰਡਸਟਰੀ ਹੈ, ਚਾਹੇ ਮੀਡੀਅਮ, ਲਾਰਜ ਸਕੇਲ, ਜਿਹੜੀ ਵੀ ਇੰਡਸਟਰੀ ਹੈ, ਜੇ ਉਹਨੇ ਤਰੱਕੀ ਕਰਨੀ ਹੈ ਤਾਂ ਉਹਨੂੰ ਜਿਹੜੇ ਨਵੀਆਂ ਟੈਕਨੀਕਸ ਹੈ, ਉਹਨਾਂ ਨੂੰ ਅਡਾਪਟ ਕਰਨਾ ਜ਼ਰੂਰੀ।
ਸਰ, ਕਿਵੇਂ ਦੇਖਦੇ ਹੋ ਹੁਣ 2025 ਦੀ ਸ਼ੁਰੂਆਤ ਹੋ ਚੁੱਕੀ ਹੈਗੀ, ਇੰਡਸਟਰੀ ਸੇ ਕਿੰਨੀ ਵਧੀਆ ਇਸ ਵਾਰੀ?
ਦੇਖੋ, ਅਸੀਂ ਤਾਂ ਪੋਜ਼ਿਟਿਵ ਰਹੀਦਾ ਕਿਉਂਕਿ ਮੈਨੂੰ ਪੂਰੀ ਉਮੀਦ ਹੈ ਵੀ 2025 ਉਹਦੀ ਡਿਮਾਂਡ ਵਧੇਗੀ, ਕਿਉਂਕਿ ਸਰਕਾਰ ਨੇ ਟੈਕਸ ਵੀ ਘਟਾਏ ਹੈ ਔਰ ਜਿਹੜੀ MSME ਮੰਦੇ ਦੇ ਦੌਰ ਚੋਂ ਨਿਕਲ ਗਈ ਹੈ, ਉਹ ਬਿਹਤਰ ਹੋਏਗੀ।
ਬਿਹਤਰ ਹੋਏਗਾ। ਸੋ ਲੁਧਿਆਣਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਜਾਂਦੇ
ਮੈਂ ਸਭ ਨੂੰ ਇਹੀ ਕਹਾਂਗਾ ਵੀ ਇਹਨੂੰ ਐਗਜ਼ੀਬਿਸ਼ਨ ਨੂੰ ਜ਼ਰੂਰ ਵਿਜ਼ਿਟ ਕਰੋ। ਖਾਸ ਤੌਰ ਤੇ ਜਿਹੜੇ ਸਾਡੇ ਇੰਡਸਟਰੀਅਲਿਸਟ ਭਰਾ ਹੈ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਵੀ ਜ਼ਰੂਰ ਇਹਨੂੰ ਵਿਜ਼ਿਟ।
ਬਹੁਤ ਬਹੁਤ। ਸੋ ਸਰ, ਕਿਸ ਤਰ੍ਹਾਂ ਦੇਖਦੇ ਹੋ, ਆਫਟਰ ਇੰਟੈਕਸ ਐਕਸਪੋ ਬਹੁਤ ਵਧੀਆ ਤਰੀਕੇ ਨਾਲ ਰਹੀ, ਕਾਫੀ ਨਾਮ ਹੋਇਆ, ਫਾਈਨਲੀ ਕੁਝ ਦਿਨਾਂ ਬਾਅਦ ਫਾਈਨਲੀ ਸ਼ੁਰੂ ਹੋਣ ਜਾ ਰਹੀ ਮੈਕਟੈਕ, ਬਹੁਤ ਇੰਤਜ਼ਾਰ ਹੈ ਇੰਡਸਟਰੀ ਪਰਸਨ, ਕਿੱਦਾਂ ਦੇਖਦੇ ਹੋ ਆਲ ਓਵਰ ਤੁਸੀਂ?
ਮੈਕਆਟੋ ਐਕਸਪੋ ਦਾ ਇਹ 14ਵਾਂ ਐਡੀਸ਼ਨ ਔਰ 21 ਤੋਂ 24 ਫਰਵਰੀ 4 ਦਿਨ ਦੀ ਇਹ ਐਗਜ਼ੀਬਿਸ਼ਨ ਹੈ, ਲੁਧਿਆਣਾ ਐਗਜ਼ੀਬਿਸ਼ਨ ਸੈਂਟਰ, ਸਾਹਨੇਵਾਲ, ਲੁਧਿਆਣਾ। ਇਹਦੇ ਵਿੱਚ ਖਾਸੀਅਤ ਕੀ ਹੈ ਕਿ ਮੈਨੂਫੈਕਚਰਿੰਗ ਪ੍ਰੋਸੈਸ ਦੇ ਅੰਦਰ ਜਾਂ ਤੁਸੀਂ ਕਹਿ ਲਓ ਕਿ ਮਸ਼ੀਨ ਟੂਲ ਦੇ ਵਿੱਚ ਜੋ ਵੀ ਵਰਲਡ ਦੇ ਵਿੱਚ ਲੇਟੈਸਟ ਅਵੇਲੇਬਲ ਹੈ, 650 ਕੰਪਨੀਆਂ, 13 ਕੰਟਰੀਜ਼, ਪੈਨ ਇੰਡੀਆ ਪਾਰਟਿਸਿਪੇਟ ਕਰ ਰਹੀਆਂ ਤੇ ਇਹਦਾ ਵੱਧ ਤੋਂ ਵੱਧ ਫਾਇਦਾ ਉਠਾਇਆ ਜਾਵੇ, ਕਿਉਂਕਿ ਨਵੀਂ ਜੋ ਵੀ ਮੈਨੂਫੈਕਚਰਿੰਗ ਸੈਕਟਰ ਦੇ ਜਿਹੜੇ ਚੈਲੰਜਸ ਨੇ ਜਾਂ ਉਹਨਾਂ ਨੂੰ ਪ੍ਰੋਬਲਮਸ ਤੁਸੀਂ ਕਹੋ, ਉਹਨਾਂ ਦੇ ਜਿਹੜੇ ਸੋਲੂਸ਼ਨ ਨੇ, ਉਹ ਮੈਕਆਟੋ 'ਚ ਹੁੰਦੇ ਨੇ। ਕੁਝ ਵੀ ਇੰਡਸਟਰੀ ਦੀ ਤੁਸੀਂ ਗੱਲ ਕਰੋਗੇ, ਕਿਸੇ ਵੀ ਮਸ਼ੀਨਰੀ ਦੀ, ਸਭ ਕੁਝ ਇੱਥੇ ਲੇਟੈਸਟ ਅਵੇਲੇਬਲ।
ਸਰ, ਜਿਸ ਤਰ੍ਹਾਂ ਤੁਸੀਂ ਹਮੇਸ਼ਾ ਸਾਰੇ ਹਰ ਏਜ ਗਰੁੱਪ ਨੂੰ ਨਾਲ ਜੋੜਦੇ, ਲਾਸਟ ਟਾਈਮ ਤੁਸੀਂ ਬਹੁਤ ਸਾਰੇ ਫੈਸ਼ਨ ਸ਼ੋਅ ਇਹ ਚੀਜ਼ਾਂ ਕਰਵਾਈਆਂ ਸੀ। ਇਸ ਵਾਰ ਅਗਰ ਇੰਡਸਟਰੀ ਨੂੰ ਲੈ ਕੇ ਚੱਲੀਏ ਤਾਂ ਯੂਨੀਵਰਸਿਟੀ ਵਿੱਚੋਂ ਜਾਂ ਸਟਾਰਟਅਪਸ ਵਿੱਚੋਂ ਕਿੱਦਾਂ ਯੂਥ ਨੂੰ ਜੋੜ ਰਹੇ ਹੋ ਆਪਣੇ ਨਾਲ?
ਬਿਲਕੁਲ, ਸਟਾਰਟਅਪਸ ਦਾ ਅਸੀਂ ਖਾਸ ਖਿਆਲ ਰੱਖਦੇ ਹਾਂ, ਉਹਨਾਂ ਨੂੰ ਅਸੀਂ ਬਹੁਤ ਪ੍ਰਮੋਟ ਕਰ ਰਹੇ ਹਾਂ, ਅੰਦਰ ਸਟਾਲ ਦਿੱਤੇ ਹੋਏ ਨੇ। ਔਰ ਜਿਹੜੇ ਇੰਜੀਨੀਅਰਿੰਗ ਦੇ ਸਟੂਡੈਂਟਸ ਨੇ, ਜਿਹੜੇ ਲਾਸਟ ਈਅਰ ਦੇ ਸਟੂਡੈਂਟ ਨੇ, ਜਿਨ੍ਹਾਂ ਨੇ ਹੁਣ ਇੰਜੀਨੀਅਰ ਬਣ ਕੇ ਅੱਗੇ ਕੰਮ ਕਰਨਾ ਹੈ, ਤਾਂ ਉਹਨਾਂ ਨੂੰ ਅਸੀਂ ਬਿਲਕੁਲ ਇਨਵਾਈਟ ਕਰਦੇ ਹਾਂ ਕਿ ਉਹ ਆ ਕੇ ਉਹ ਮਸ਼ੀਨਾਂ ਦੇਖਣ ਜਿਨ੍ਹਾਂ ਤੇ ਉਹਨਾਂ ਨੇ ਕੰਮ ਕਰਨਾ, ਜਿਸ ਟੈਕਨੋਲੋਜੀ ਨਾਲ ਉਹਨਾਂ ਨੇ ਵਿਚਰਨਾ।
14th edition ਹੈ, ਬਹੁਤ ਵੱਡੇ ਲੈਵਲ ਤੇ ਪਹੁੰਚ ਚੁੱਕੇ ਹੋ ਤੁਸੀਂ ਤੇ ਹਾਈਲਾਈਟਸ ਦੇ ਉੱਤੇ ਬਹੁਤ ਹਰ ਇੱਕ ਦੀ ਨਜ਼ਰ ਰਹਿੰਦੀ ਹੈ। ਇਸ ਵਾਰੀ ਕੀ ਹਾਈਲਾਈਟਸ ਨਵੇਂ ਆ ਜਾਂ ਨਵੇਂ ਪ੍ਰੋਜੈਕਟਸ ਕੀ ਲਾਂਚ ਹੋਣ ਜਾ ਰਹੇ ਨੇ?
ਹਾਂ, ਬਿਲਕੁਲ, ਮਸ਼ੀਨ ਟੂਲ ਇੱਕ ਇਸ ਤਰ੍ਹਾਂ ਦਾ ਸੈਕਟਰ ਹੈ ਕਿ ਜਿਹਦੇ 'ਚ ਹੁਣ ਬਹੁਤ ਤੇਜ਼ੀ ਨਾਲ ਚੇਂਜਸ ਆ ਰਹੀਆਂ ਨੇ। AI ਹੈ ਜਾਂ ਕਹਿ ਲਓ ਤੁਸੀਂ, ਬੜਾ ਕੁਝ ਚੇਂਜ ਆਇਆ, ਲੇਜ਼ਰ ਇੰਨਾ ਚੇਂਜ ਹੋ ਚੁੱਕਿਆ ਹੈ ਕਿ ਨਵੀਂ ਟੈਕਨੋਲੋਜੀ ਬਹੁਤ ਆਸਾਨ ਹੋ ਚੁੱਕਿਆ ਹੈ।
ਘੰਟਿਆਂ ਦਾ ਸਮਾਂ
ਹਾਂ, ਜਿਹੜਾ ਤੁਸੀਂ ਕਈ ਦਿਨਾਂ ਦਾ ਕੰਮ ਹੁੰਦਾ ਸੀ, ਉਹ ਅਸੀਂ ਇੱਕ ਦਿਨ 'ਚ ਜਾਂ ਕੁਝ ਘੰਟਿਆਂ 'ਚ ਨਿਬੇੜ ਦਿੰਦੇ ਹਾਂ। ਤਾਂ ਲੋ ਕਾਸਟ ਆਟੋਮੇਸ਼ਨ ਹੈ। ਪਹਿਲਾਂ ਬੜੀ ਆਟੋਮੇਸ਼ਨ ਮਹਿੰਗੀ ਹੁੰਦੀ ਸੀ, ਹੁਣ ਕੋਈ ਮਹਿੰਗਾਈ ਵਾਲਾ ਸਿਸਟਮ ਨਹੀਂ ਹੈਗਾ। ਹੁਣ ਤੁਹਾਨੂੰ ਲੋ ਕਾਸਟ ਆਟੋਮੇਸ਼ਨ ਦੀ ਲੋੜ ਹੈ, ਤੁਹਾਨੂੰ ਇਸ ਤਰ੍ਹਾਂ ਦੀ ਟੈਕਨੋਲੋਜੀ ਦੀ ਲੋੜ ਹੈ ਕਿ ਤੁਸੀਂ ਵਰਲਡ ਲੈਵਲ ਤੇ ਕੰਪੀਟ ਕਰ ਸਕੋ, ਆਪਣੇ ਪ੍ਰੋਡਕਟ ਇਸ ਤਰ੍ਹਾਂ ਦੇ ਬਣਾ ਸਕੋ ਕਿ ਤੁਸੀਂ ਵਰਲਡ ਤੇ ਜਾ ਕੇ price wise plus quality wise ਦੋਨੋਂ ਕੰਪੀਟ ਕਰ ਸਕੋ। ਤਾਂ ਉਹਦੇ ਜਿਹੜੇ ਸੋਲੂਸ਼ਨ ਨੇ, ਉਹ ਮੈਕਆਟੋ 'ਚ ਅਵੇਲੇਬਲ ਨੇ।
ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਸਰ?
ਵੱਧ ਤੋਂ ਵੱਧ ਫਾਇਦਾ ਉਠਾ ਲਵੇ, ਕਿਉਂਕਿ ਇੰਨੀ ਟੈਕਨੋਲੋਜੀ, ਇਹਦੇ 'ਚ ਬਹੁਤ ਮਿਹਨਤ ਲੱਗੀ ਹੋਈ ਹੈ। 650 ਕੰਪਨੀਆਂ, ਮਤਲਬ ਕਿ ਤੁਸੀਂ ਕਹਿ ਲਓ 6-7 ਹਜ਼ਾਰ ਲੋਕਾਂ ਦੀ ਪਿਛਲੇ 6 ਮਹੀਨਿਆਂ ਦੀ ਮਿਹਨਤ ਹੈ ਇਸ ਟੈਕਨੋਲੋਜੀ ਨੂੰ ਇੱਥੇ ਤੱਕ। ਆਲ ਓਵਰ ਇੰਡੀਆ, 13 ਕੰਟਰੀਜ਼, ਹਨਾ, ਕਿੰਨਾ ਮਿਹਨਤ ਹੋ ਰਹੀ ਹੈ ਕਿ ਇੱਥੇ ਆ ਕੇ ਡਿਸਪਲੇ ਕਰ ਰਹੇ ਨੇ ਤਾਂ ਕਿ ਮੈਕਸਿਮਮ ਫਾਇਦਾ ਹੋ ਸਕੇ ਸਭ ਦਾ, ਤਾਂ ਟੈਕਨੋਲੋਜੀ ਟ੍ਰਾਂਸਫਰਸ ਹੋਣਗੀਆਂ, ਵੱਧ ਤੋਂ ਵੱਧ ਫਾਇਦਾ ਲਿਆ ਜਾਵੇ।
ਬਹੁਤ ਬਹੁਤ ਸ਼ੁਕਰੀਆ ਸਰ, thank you.
ਦੇਖੋ, ਮੈਕਆਟੋ ਹੁਣ ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਆਪਣੇ ਜੋਬਨ ਤੇ ਆ ਚੁੱਕੀ ਹੈ।
ਬਿਲਕੁਲ, 14 ਐਡੀਸ਼ਨ।
ਹਾਂ, 14ਵਾਂ ਐਡੀਸ਼ਨ ਹੈ ਔਰ ਹੁਣ ਇਹ ਨਾਓ ਜਿਵੇਂ ਸਾਡੇ ਪ੍ਰਧਾਨ ਜੀ ਪਹਿਲਾਂ ਵੀ ਦੱਸ ਚੁੱਕੇ ਨੇ ਵੀ ਇੰਡੀਆ ਦੀ second largest machine tool industry ਦੀ ਐਗਜ਼ੀਬਿਸ਼ਨ ਹੈ ਔਰ ਇੱਥੇ ਤੁਸੀਂ ਇਹ ਮੰਨ ਕੇ ਚੱਲੋ ਵੀ ਜਿਹੜੇ 650 ਪਾਰਟਿਸਪੈਂਟਸ ਨੇ ਜਿਨ੍ਹਾਂ ਨੇ ਆਪਣੀਆਂ ਪ੍ਰੋਡਕਟਸ ਡਿਸਪਲੇ ਕਰਨੀਆਂ ਨੇ, ਸਮਵਟ ਅਰਾਊਂਡ 10,000 ਤੋਂ ਲੈ ਕੇ 15,000 ਪ੍ਰੋਡਕਟਸ ਨਵੀਆਂ ਆਉਣਗੀਆਂ ਤੇ ਡੈਫੀਨਿਟਲੀ ਇਹ ਬਹੁਤ ਕੁਝ ਨਵਾਂ ਦੇਖਣ ਨੂੰ ਮਿਲੂਗਾ ਜੀ ਇਹਦੇ 'ਚ।
ਸਰ, ਤੁਸੀਂ ਕੀ ਐਡ ਕਰਨਾ ਚਾਹੋਗੇ ਵਿੱਚ?
ਜਿਹੜਾ ਸ਼ੋਅ ਆ, ਉਹ ਪਿਓਰ ਬਿਜ਼ਨਸ ਕਲਾਸ ਆ। ਇਹਦੇ ਵਿੱਚ ਜਿੰਨਾ ਵੀ ਬਿਜ਼ਨਸ ਵੱਧ ਤੋਂ ਵੱਧ ਫਾਇਦਾ ਉਠਾ ਸਕਦਾ, ਇੱਥੇ ਆਵੇ ਆਪੇ। ਕੋਈ ਵੀ ਆਪਣੀ ਉਹਦੀ ਰਿਕੁਆਇਰਮੈਂਟ ਆ, ਉਹ ਸਾਡੀ ਇਹ ਮਸ਼ੀਨ ਟੂਲ ਐਸੋਸੀਏਸ਼ਨ ਆ ਲੁਧਿਆਣੇ ਦੀ, ਉਹਦਾ ਇੱਕ ਸਟਾਲ ਲੱਗਿਆ ਹੋਇਆ। ਉਹਦੇ 'ਚ ਆ ਕੇ ਕੋਈ ਰਿਕੁਆਇਰਮੈਂਟ ਆ ਜਿਹੜੀ ਇਸ ਤੋਂ ਇਲਾਵਾ ਵੀ, ਸ਼ੋਅ ਤੋਂ ਇਲਾਵਾ ਵੀ ਮਸ਼ੀਨ ਕਿਸੇ ਨੂੰ ਚਾਹੀਦੀ ਆ ਜਾਂ ਉਹਨੇ ਆਪਣੇ ਪ੍ਰੋਡਕਟ ਦੀ ਪ੍ਰੋਡਕਸ਼ਨ ਬਣਾਉਣੀ ਆ, ਉਹਦੀ ਅਸੀਂ ਪੂਰੀ ਮਦਦ ਕਰਾਂਗੇ। ਸਾਡੇ ਸਟਾਲ ਤੇ ਸਾਡੇ ਆ ਕੇ ਉਹ ਕੋਈ ਵੀ ਰਿਕੁਆਇਰਮੈਂਟ ਲਿਖਾ ਸਕਦਾ।
ਜੀ, ਕੀ ਨਾਂ ਤੁਹਾਡਾ?
ਹਾਂਜੀ, ਮੇਰਾ ਨਾਮ ਹਰਸ਼ਵੀਰ ਸਿੰਘ ਢਿੱਲੋਂ, ਡਾਇਰੈਕਟਰ ਉਡਾਨ ਮੀਡੀਆ ਐਂਡ ਕਮਿਊਨੀਕੇਸ਼ਨਸ।
ਸੋ ਕਿਸ ਤਰ੍ਹਾਂ ਦੀ ਤਿਆਰੀਆਂ ਕੀਤੀ ਜਾ ਰਹੀ ਹੈ ਮੈਕਆਟੋ ਐਗਜ਼ੀਬਿਸ਼ਨ ਲੈ ਕੇ?
ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਤਿਆਰੀਆਂ ਆਲਮੋਸਟ ਕੰਪਲੀਟ ਹੋ ਹੀ ਚੁੱਕੀਆਂ ਨੇ। 21 ਤਰੀਕ ਫਰਾਈਡੇ ਨੂੰ ਇਨੌਗਰੇਸ਼ਨ ਹੈ, ਫਰਸਟ ਡੇ ਹੈ। 4 ਦਿਨ ਦੀ ਐਗਜ਼ੀਬਿਸ਼ਨ ਹੈ, 21, 22, 23, 24 ਫਰਵਰੀ। ਵੈਨਿਊ ਇਹਦਾ ਰਹੇਗਾ ਹਰ ਵਾਰ ਦੀ ਤਰ੍ਹਾਂ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ, GT road, Sahnewal. 650 plus ਐਗਜ਼ੀਬਿਟਰਸ ਆ ਰਹੇ ਨੇ, 13 ਕੰਟਰੀਜ਼ ਦੀ ਪਾਰਟਿਸਿਪੇਸ਼ਨ ਹੈ। 50,000 ਤੋਂ ਜ਼ਿਆਦਾ ਵਿਜ਼ਿਟਰਸ ਅਸੀਂ ਐਕਸਪੈਕਟ ਕਰ ਰਹੇ ਹਾਂ, ਉਹਦਾ ਅਸੀਂ ਇੰਤਜ਼ਾਮ ਉਸ ਹਿਸਾਬ ਨਾਲ ਕੀਤਾ ਹੋਇਆ। ਐਂਡ ਮਸ਼ੀਨ ਟੂਲ ਨਾਲ ਰਿਲੇਟਡ ਇੰਡੀਆ ਦੇ ਸਾਰੇ ਬੜੇ ਬ੍ਰਾਂਡਸ ਇੱਥੇ ਆ ਰਹੇ ਨੇ ਐਂਡ ਮੈਂ ਸਾਰਿਆਂ ਨੂੰ ਰਿਕੁਐਸਟ ਕਰੂੰਗਾ ਕਿ ਉਹ ਇੱਥੇ ਪਹੁੰਚਣ ਤੇ ਆ ਕੇ ਇਹਦਾ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਚੱਕਣ।
ਆਲ ਓਵਰ ਅਗਰ ਇੰਡੀਆ ਦਾ ਲਾਸਟ ਟਾਈਮ ਵੀ ਆਏ ਸੀ ਔਰ ਇੰਟੈਕਸ ਦੀ ਲੱਗੀ ਸੀਗੇ।
ਹਾਂਜੀ।
ਸੋ ਹੁਣ ਅਗਰ ਇਸ ਵਾਰੀ ਗੱਲ ਕਰੀਏ ਤੇ ਕਿਹੜੀ ਕਿਹੜੀ ਚੀਜ਼ਾਂ ਜਿਹੜੀ ਇੱਥੇ ਸਪੈਸ਼ਲ ਮਸ਼ੀਨ ਨੂੰ ਲੈ ਕੇ ਦੇਖਣ ਨੂੰ ਮਿਲਣਗੀਆਂ ਤੇ ਕਿਹੜੇ ਕਿਹੜੇ ਰਾਜਾਂ ਤੋਂ ਵਿਸ਼ੇਸ਼ ਮਹਿਮਾਨ ਜਿਹੜੇ ਇੱਥੇ ਆਉਂਦੇ ਦੇਖਣ ਨੂੰ ਮਿਲਣਗੇ?
ਇੱਥੇ ਹਾਈਲਾਈਟ ਇਸ ਵਾਰ ਦਾ ਰਹੇਗਾ ਜਿਹੜੇ ਆਰਟੀਫੀਸ਼ੀਅਲ ਇੰਟੈਲੀਜੈਂਸ ਵਿੱਚ ਜਿਹੜੀ ਇੰਟੀਗ੍ਰੇਸ਼ਨ ਹੋ ਰਹੀ ਹੈ, ਉਹ ਵੀ ਡਿਸਪਲੇ ਤੇ ਦਿਖੇਗੀ। ਬਾਕੀ ਕੁਝ ਸਟਾਰਟਅਪਸ ਆ ਰਹੇ ਨੇ, ਉਹ ਬਹੁਤ ਵਧੀਆ ਪ੍ਰੋਡਕਟਸ ਲੈ ਕੇ ਆ ਰਹੇ ਨੇ ਐਂਡ ਬਾਕੀ ਲੈਗੇਸੀ ਬ੍ਰਾਂਡਸ ਤਾਂ ਸਾਰੇ ਆ ਹੀ ਰਹੇ ਨੇ ਹਰ ਵਾਰ।
ਸਪੀਕਰਸ ਤੁਸੀਂ ਬੁਲਾਏ ਇਸ ਵਾਰੀ?
ਹਾਂਜੀ, ਸਪੀਕਰਸ ਵੀ ਆ ਰਹੇ ਨੇ, ਉਹਨਾਂ ਦੀ ਲਿਸਟ ਵੀ ਤੁਹਾਨੂੰ ਮੈਂ ਸ਼ੇਅਰ ਕਰ ਦਾਂਗਾ।
ਠੀਕ ਹੈ, ਕੀ ਕਹਿੰਦੇ ਸਵੇਰੇ ਤੋਂ ਈਵਨਿੰਗ ਤੱਕ?
ਟਾਈਮਿੰਗ ਇਹਦੀ ਰਹੇਗੀ 10 ਵਜੇ ਤੋਂ ਲੈ ਕੇ 6 ਵਜੇ ਤੱਕ। ਤਾਂ ਸਵੇਰੇ ਜਲਦੀ ਆਓ ਐਂਡ ਦੇਖਣ ਨੂੰ ਤੁਹਾਨੂੰ 4 ਦਿਨ ਲੱਗਣਗੇ ਐਂਡ 4 ਦਿਨਾਂ ਵਿੱਚ ਤੁਸੀਂ ਚੰਗੀ ਤਰ੍ਹਾਂ ਦੇਖੋ ਐਂਡ ਪੂਰਾ ਦਾ ਫਾਇਦਾ ਚੱਕੋ।
ਠੀਕ ਹੈ, ਔਰ ਅਗਰ ਹਾਈਲਾਈਟਸ ਦੀ ਹੁਣ ਗੱਲ ਕੀਤੀ ਜਾਏ ਤਾਂ, ਲੇਕਿਨ ਹਾਈਲਾਈਟਸ ਅਗਰ ਮੈਂ ਦੇਖ ਰਿਹਾ ਕਿ ਚਾਰ ਏਰੀਆਸ ਤੁਸੀਂ ਇਹਨੇ ਬਣਾਏ ਹੋਏ ਨੇ, ਤੇ ਇਹੋ ਜਿਹੀ ਕਿਹੜੀ ਮਸ਼ੀਨ ਜਿਹੜੀ ਪਹਿਲੀ ਵਾਰ ਇੱਥੇ ਦੇਖਣ ਨੂੰ ਮਿਲਣਗੀ ਚਾਰ ਏਰੀਆਸ ਦੇ ਵਿੱਚ?
ਜਿਵੇਂ ਹਰ ਸਾਲ ਜਿਵੇਂ ਅਪਗ੍ਰੇਡੇਸ਼ਨਸ ਹੁੰਦੀਆਂ ਰਹਿੰਦੀਆਂ, ਇਸ ਵਾਰੀ ਐਗਰੀਕਲਚਰ ਮਸ਼ੀਨਰੀ ਵਾਸਤੇ ਇੱਕ ਸਪੈਸ਼ਲ ਲੇਜ਼ਰ ਡਿਵੈਲਪ ਕੀਤੀ ਹੈ ਸਾਡੇ ਇੱਕ ਐਗਜ਼ੀਬਿਟਰ ਨੇ, ਉਹ ਇੱਥੇ ਇਨੌਗਰੇਟ ਕਰ ਰਹੇ ਨੇ। ਬਾਕੀ ਜਿਹੜੀ VMC ਹੋ ਗਈ, CNC ਹੋ ਗਈ, ਹਰੇਕ ਚੀਜ਼ ਦੇ ਵਿੱਚ ਅਪਗ੍ਰੇਡੇਸ਼ਨ ਹਰ ਸਾਲ ਜੋ ਹੁੰਦੀਆਂ ਹੀ ਨੇ, ਉਹ ਹੋਣਗੀਆਂ।
ਬਹੁਤ ਬਹੁਤ ਸ਼ੁਕਰੀਆ। ਸੋ ਦੋਸਤੋ, ਦੇਖਿਆ ਕਿ ਆਰਗੇਨਾਈਜ਼ਰ ਦਾ ਸਾਫ਼ ਤੌਰ ਤੇ ਕਹਿਣਾ ਵਾ ਇਸ ਬਾਰੇ ਬਹੁਤ ਕੁਝ ਨਵਾਂ ਦੇਖਣ ਨੂੰ ਮਿਲੇਗਾ ਔਰ ਬਹੁਤ ਸਾਰਾ ਕੁਝ ਜਿਹੜਾ ਨਵੀਂ ਟੈਕਨੋਲੋਜੀ ਜਿਹੜੀ ਹੈ ਇਸ ਇੱਕ ਛੱਤ ਦੇ ਨੀਚੇ ਤੁਹਾਨੂੰ ਸਾਫ਼ ਤੌਰ ਤੇ ਦੇਖਣ ਨੂੰ ਮਿਲੇਗੀ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। ਮੇਰੇ ਛੋਟੇ ਭੈਣ ਭਰਾ ਤੇ ਪੜ੍ਹਦੇ ਲਿਖਦੇ ਰਹਿਣ, ਕਿਉਂਕਿ ਪੜ੍ਹੇਗਾ ਇੰਡੀਆ ਸੋ ਆਗੇ ਬੜ੍ਹੇਗਾ ਇੰਡੀਆ। ਆਪਣੇ ਦੋਸਤ ਹਰਦੀਪ ਦੁਆ ਨੂੰ ਦਿਓ ਇਜਾਜ਼ਤ, ਧੰਨਵਾਦ ਅਤੇ ਜੁੜੇ ਰਹੋ BEST LUDHIANA CITY ਦੇ ਨਾਲ।